ਬਹੁਤ ਹੀ ਪਿਆਰੇ ਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਇਹ ਜਿਹੜੀ ਮਧੂਮੱਖੀਆਂ ਦਾ ਡੱਬੇ ਵਾਲੀਆਂ ਨੇ ਜੀ, ਆ ਰਹੀਆਂ ਨੇ, ਜਾ ਰਹੀਆਂ ਨੇ। ਤੇ ਅੱਜ ਆਪਾਂ ਇਹਨਾਂ ਮੱਖੀਆਂ ਦੀ ਗੱਲ ਨਹੀਂ ਕਰਾਂਗੇ, ਆਪਾਂ ਹੋਰ ਮੱਖੀ ਦੀ ਗੱਲ ਕਰਦੇ ਹਾਂ। ਸੋ ਇਹ ਤਾਂ ਦਿਖਾਈਆਂ ਨੇ ਵੀ ਆਪਣੇ ਖੇਤ 'ਚ ਕਿਵੇਂ ਹੁੰਦੀਆਂ ਨੇ। ਇਹ ਡੱਬਾ ਸੀਗਾ ਪੁਰਾਣਾ, ਪਰ ਅੱਜ ਆਪਾਂ ਉਹ ਮੱਖੀ ਦੀ ਗੱਲ ਕਰਾਂਗੇ ਜਿਹੜੀਆਂ ਲੁਪਤ ਹੋਈਆਂ ਪ੍ਰਜਾਤੀਆਂ 'ਚੋਂ ਨੇ। ਸੋ ਹੁਣ ਆਪਾਂ ਕੁਝ ਦੇਰ ਬਾਅਦ ਉਹਨਾਂ ਨੂੰ ਦਿਖਾਉਣ ਲੱਗੇ ਹਾਂ। ਕਿਸਾਨ ਵੀਰੋ, ਆਪਣੇ ਵਾਤਾਵਰਨ ਦੇ ਵਿੱਚ 1968-65 ਤੋਂ ਪਹਿਲਾਂ ਇੱਥੋਂ ਤੱਕ ਮੰਨਿਆ ਜਾਂਦਾ ਕਿ ਮਧੂਮੱਖੀਆਂ ਦੀਆਂ ਜਿਹੜੀਆਂ ਇਹ ਆਪਣੇ ਪੌਦਿਆਂ 'ਤੇ ਕੰਮ ਕਰਦੀਆਂ ਸਨ, ਪੋਲਨ ਇੱਕ ਦੂਜੇ ਪਾਸੇ ਜਾਂ ਉਹਨਾਂ ਦੇ ਜੋ ਪਰਾਗ ਹੁੰਦਾ ਸੀ ਫੁੱਲਾਂ 'ਤੇ ਕੰਮ ਕਰਦੀਆਂ ਸਨ ਝਾੜ ਵਧਾਉਣ ਲਈ, ਤਾਂ ਉਹਦੀਆਂ 300 ਮਤਲਬ ਕਿਸਮਾਂ ਸਨ ਜਿਹੜੀਆਂ ਅਲੱਗ-ਅਲੱਗ, ਜਿਵੇਂ ਆਪਣੇ ਫਸਲਾਂ ਦੀਆਂ ਹੁੰਦੀਆਂ ਨੇ, ਇਸ ਤਰ੍ਹਾਂ ਮਧੂਮੱਖੀਆਂ ਦੀਆਂ ਸਨ। ਪਰ ਉਹਨਾਂ ਵਿੱਚੋਂ ਉਹੀ ਮਧੂਮੱਖੀਆਂ ਬਚੀਆਂ ਜਿਹੜੀਆਂ ਆਪਣੇ ਆਪ ਨੂੰ ਬਚਾਉਣ ਜਾਣਦੀਆਂ ਸਨ, ਅਤੇ ਉਹ ਵੀ ਹੁਣ ਲੁਪਤ ਹੋਣ ਦੇ ਕਿਨਾਰੇ ਨੇ। ਅਤੇ ਡੂਮਣਾ ਮਖਿਆਲ ਸੀਗਾ, ਉੱਚੀਆਂ ਥਾਵਾਂ 'ਤੇ ਲੱਗਦਾ ਸੀ, ਉਹ ਬਚਿਆ ਰਿਹਾ, ਪਰ ਉਹ ਵੀ ਹੁਣ ਲੁਪਤ ਹੋਣ ਦੇ ਕਿਨਾਰੇ ਆ, ਬਹੁਤ ਘੱਟ ਗਏ। ਡੂਮਣੇ ਦੇ ਛੱਤੇ ਤੁਸੀਂ ਬਹੁਤ ਘੱਟ ਦੇਖੋਗੇ, ਅੱਗੇ ਆਮ ਮਿਲਦੇ ਸੀ, ਹੁਣ ਬਹੁਤ ਮੁਸ਼ਕਲ ਨਾਲ ਹੀ ਮਿਲਦੇ ਨੇ। ਅਤੇ ਲੱਡੂ ਮੱਖੀ ਜਿਹੜੀ ਆਮ ਝਿੰਗਾਂ 'ਚ ਲੱਗ ਜਾਂਦੀ ਸੀ, ਹੁਣ ਆਪਣੇ ਝਿੰਗਾਂ ਦੇ ਬਹੁਤ ਜ਼ਿਆਦਾ ਗਰੇ ਲੱਗੇ ਰਹਿੰਦੇ ਨੇ, ਉਹਨਾਂ ਵਿੱਚ ਵੀ ਅੱਗੇ ਨਾਲੋਂ ਛੱਤੇ ਘੱਟ ਰਹਿ ਗਏ, ਮਤਲਬ ਇੱਕ ਦੋ ਹੀ ਹੁੰਦੇ ਨੇ, ਅੱਗੇ ਬਹੁਤ ਜ਼ਿਆਦਾ ਹੁੰਦੇ ਸੀਗੇ। ਹੁਣ ਜਿਹੜੀ ਇੱਕ ਪ੍ਰਜਾਤੀ ਹੋਰ ਬਚੀ ਰਹੀ, ਉਹ ਸੀਗੀ ਮਿੱਟੀ 'ਚ ਰਹਿਣੇ ਵਾਲੀ, ਜਿਹਨੂੰ ਆਪਾਂ ਖੱਡੂ ਮੱਖੀ ਕਹਿੰਦੇ ਸੀਗੇ, ਉਹ ਬਹੁਤ ਘੱਟ ਚੁੱਕੀ ਆ। ਉਹ ਕਿਉਂ ਬਚੀ ਰਹੀ? ਕਿ ਮਿੱਟੀ 'ਚ ਰਹਿੰਦੀ ਸੀਗੀ, ਪਰ ਮਿੱਟੀ ਦੇ ਵਿੱਚ ਵੀ ਹੁਣ ਉਥਲ ਪੁਥਲ ਹੁੰਦੀ ਰਹਿੰਦੀ ਹੈ, ਜਿਵੇਂ ਵਹਾਈ ਹੁੰਦੀ ਹੈ, ਉਹਨਾਂ ਨੂੰ ਮਾਹੌਲ ਨਹੀਂ ਮਿਲਦਾ। ਪਰ ਆਪਣਾ ਖੇਤ ਬਹੁਤ ਲੰਬੇ ਸਮੇਂ ਤੋਂ ਕੁਦਰਤੀ ਖੇਤੀ ਨਾਲ ਜੁੜਿਆ ਹੋਇਆ। ਆਪਾਂ ਨੇ 15 ਅਗਸਤ 2007 ਤੋਂ ਕੁਦਰਤੀ ਖੇਤੀ ਸ਼ੁਰੂ ਕੀਤੀ ਸੀ। ਨਾ ਉਰੇ ਕੋਈ ਇੰਨਾ ਜ਼ਿਆਦਾ ਉਸ ਤਰ੍ਹਾਂ ਦਾ ਸਿਸਟਮ ਹੀ ਨਹੀਂ ਕੀਤਾ ਗਾ ਜਿਹਦੇ ਵਿੱਚ ਇਹ ਲੱਗੇ ਵੀ ਕੁਦਰਤ ਨਾਲ ਛੇੜਛਾੜ ਹੋਈ ਆ। ਅਤੇ ਆਪਾਂ ਹੁਣ ਆਪ ਜੀ ਨੂੰ ਇੱਕ ਮਿੱਟੀ 'ਚ ਰਹਿਣ ਵਾਲੀ ਮੱਖੀ ਕਾਲੇ ਰੰਗ ਦੀ ਹੁੰਦੀ ਹੈ, ਜਿਵੇਂ ਭਰਿੰਡ ਹੁੰਦੀ ਹੈ, ਆਪਣੇ ਭਰਿੰਡ ਦੇ ਨਾਲ ਮਿਲਦਾ ਜੁਲਦਾ ਉਹਦਾ ਸਾਈਜ਼ ਹੁੰਦਾ, ਪਰ ਉਹ ਕਾਲੇ ਰੰਗ ਦੀ ਆ, ਫੁੱਲਾਂ 'ਤੇ ਕੰਮ ਕਰਦੀ ਆ। ਅਤੇ ਮਤਲਬ ਬਿਲਕੁਲ ਇਹ ਮਧੂਮੱਖੀ ਵਾਲਾ ਸਿਸਟਮ ਆ, ਰੰਗ ਦਾ ਫਰਕ ਆ। ਹੋ ਸਕਦਾ ਪੁਰਾਣੀ ਪ੍ਰਜਾਤੀ ਕੋਈ ਜਿਉਂਦੀ ਹੋਵੇ। ਮੈਂ ਅੱਜ ਤੁਹਾਨੂੰ ਉਹ ਮੱਖੀ ਤਾਂ ਨਹੀਂ ਦਿਖਾ ਰਿਹਾ, ਹੋਰ ਮੱਖੀ ਦਿਖਾ ਰਿਹਾ ਜਿਹੜੀ ਮਿੱਟੀ 'ਚ ਰਹਿੰਦੀਆਂ ਨੇ। ਸੋ ਆਪਾਂ ਹੁਣ ਉਹਦੇ ਮੈਂ ਨੇੜੇ ਜਾਊਂਗਾ ਝਿੰਗਾਂ ਦੇ ਵਿੱਚ ਹੀ ਵੜ ਕੇ, ਅਤੇ ਆਪਾਂ ਦੇਖਾਂਗੇ ਵੀ ਉਹ ਕਿਹੜੀ ਮੱਖੀ ਆ ਅਤੇ ਕਿਵੇਂ ਕੰਮ ਕਰਦੀ ਆ। ਕਿਉਂਕਿ ਬਹੁਤੀ ਲੰਬੀ ਵੀਡੀਓ ਤਾਂ ਬਣਾ ਨਹੀਂ ਸਕਦੇ, ਕਿਉਂਕਿ ਮੱਖੀਆਂ ਜਿਹੜੀਆਂ ਇਹੋ ਜਿਹੀਆਂ ਹੁੰਦੀਆਂ ਨੇ ਉਹ ਹਮਲਾ ਵੀ ਕਰ ਦਿੰਦੀਆਂ ਨੇ, ਕਿਉਂਕਿ ਦੇਖਦੇ ਹਾਂ ਚੱਲ ਕੇ। ਸੋ ਆਓ ਆਪਾਂ ਮਿੱਟੀ ਦੀਆਂ ਖੱਡੂ ਮੱਖੀ ਦੇਖੀਏ। ਹਾਂਜੀ ਕਿਸਾਨ ਵੀਰੋ, ਹੁਣ ਆਪਾਂ ਕੁਝ ਦੇਰ ਬਾਅਦ ਮਿੱਟੀ ਦੇ ਵਿੱਚ ਰਹਿਣ ਵਾਲੀ ਮੱਖੀਆਂ ਨਾਲ ਆਪ ਜੀ ਨੂੰ ਮਿਲਾਵਾਂਗੇ। ਅਤੇ ਮੱਖੀਆਂ ਦੀ ਗਿਣਤੀ ਵੱਧ ਆ, ਕਿਉਂਕਿ ਮੈਨੂੰ ਬੈਠਣਾ ਵੀ ਉਹ ਸਾਈਡ ਪਿਆ ਰਿਹਾ ਜਿੱਥੇ ਇਹਨਾਂ ਦਾ ਆਉਣ ਜਾਣ ਦਾ ਰਾਹ, ਨੇੜਿਓਂ ਨਹੀਂ ਬਣਾ ਸਕਦਾ ਕਿਉਂਕਿ ਮੱਖੀਆਂ ਦੀ ਗਿਣਤੀ ਬਹੁਤ ਜ਼ਿਆਦਾ। ਸਿਰਫ ਕੋਸ਼ਿਸ਼ ਕਰਿਓ ਵੀ ਮੱਖੀ ਦਿਖ ਜਾਵੇ ਆਪ ਜੀ ਨੂੰ। ਆਹ ਦੇਖੋ, ਇਹ ਮਿੱਟੀ 'ਚ ਰਹਿਣੇ ਵਾਲੀ ਮੱਖੀ ਆ, ਖੱਡੂ ਮੱਖੀ ਆ।
ਤੇ ਕੈਮਰੇ ਦੇ ਵਿੱਚ ਘੱਟ ਆ ਰਹੀ ਹੈ, ਨੇੜੇ ਨਹੀਂ ਦਿਖਾ ਸਕਦਾ, ਕਿਉਂਕਿ ਜਿੱਥੇ ਮੈਂ ਬੈਠਾ ਇਹਨਾਂ ਦੀ ਫਲਾਈਟ ਦਾ ਰਾਹ, ਇੱਧਰੋਂ ਆਉਂਦੀਆਂ ਨੇ, ਜਾਂਦੀਆਂ ਨੇ। ਪਰ ਫਿਰ ਵੀ ਆਪ ਜੀ ਕੋਸ਼ਿਸ਼ ਕਰਿਓ ਵੀ ਧਿਆਨ ਨਾਲ। ਆਹ ਜਿਹੜੀ ਖੱਡ ਆ ਜੜ੍ਹਾਂ 'ਚ ਨੇ, ਉੱਥੋਂ ਨਿਕਲਦੀਆਂ ਨੇ, ਆਉਂਦੀਆਂ ਜਾਂਦੀਆਂ ਨੇ। ਇਹ ਸ਼ਹਿਦ ਦੀਆਂ ਮੱਖੀਆਂ ਨੇ ਤੇ ਗਿਣਤੀ ਇਹਨਾਂ ਦੀ ਬਹੁਤ ਜ਼ਿਆਦਾ ਹੈ, ਕਿਉਂਕਿ ਜਿਹੜੀ ਇਹ ਜਗ੍ਹਾ ਹੈ, ਇਹ ਜਿੱਕਣ ਆਪਣੇ ਖੇਤਾਂ ਵਿੱਚ ਬਿਰਮੀਆਂ ਬਣਦੀਆਂ ਰਹਿੰਦੀਆਂ ਨੇ, ਸਿਉਂਕ ਹੁੰਦੀ ਆ, ਉਹ ਬਿਰਮੀ ਛੱਡ ਜਾਂਦੀ ਹੈ ਜਾਂ ਕਿਉਂਕਿ ਨੇਚਰ ਦਾ ਸਿਸਟਮ ਹੈ। ਫਿਰ ਜਿਹੜੀ ਖੱਡੂ ਮੱਖੀ ਆ, ਇਹ ਉਹਦੇ ਵਿੱਚ ਆਪਣਾ ਘਰ ਬਣਾ ਲੈਂਦੀ ਆ ਤੇ ਮਿੱਟੀ 'ਚ ਰਹਿੰਦੀਆਂ ਨੇ। ਆਪਣੇ ਜਿੰਨੇ ਵੀ ਇਸ ਤਰ੍ਹਾਂ ਦੀ ਬਿਰਮੀਆਂ ਨੇ, ਉੱਥੇ ਜੇ ਮਧੂ ਮੱਖੀਆਂ ਉੱਡਦੀਆਂ ਫਿਰਦੀਆਂ ਤਾਂ ਮੈਂ ਹਿਸਾਬ ਲੈਂਦਾ ਵੀ ਇਹਦੇ ਵਿੱਚ ਖੱਡੂ ਮੱਖੀ ਰਹਿੰਦੀ ਆ। ਸੋ ਇਹ ਬਿਲਕੁਲ ਲੁਕਵਾਂ ਇਲਾਕਾ, ਇੱਕ ਇਹੋ ਜਿਹੀ ਜਗ੍ਹਾ, ਮਤਲਬ ਦੂਜੇ ਪਾਸੇ ਨੂੰ ਭਾਵੇਂ ਜਗ੍ਹਾ ਖਾਲੀ ਹੈ, ਪਰ ਇਹਨੇ ਰਾਹ ਉਹ ਜਗ੍ਹਾ ਰੱਖਿਆ ਵੀ ਜਿੱਧਰ ਨੂੰ ਝਿੰਗਾਂ ਨੇ। ਪਰਲੀ ਸਾਈਡ ਖਾਲੀ ਜਗ੍ਹਾ ਜਿੱਥੋਂ ਆਹ ਰੋਸ਼ਨੀ ਜਿਹੀ ਦਿੰਦੀ ਆ ਨਾ, ਉੱਧਰ ਨੂੰ ਰਾਹ ਨਹੀਂ ਰੱਖਿਆ ਹੋਇਆ। ਇੰਨੀ ਸਿਆਣੀ ਹੁੰਦੀ ਆ ਵੀ ਇੱਧਰੋਂ ਕੋਈ ਦੇਖ ਨਾ ਸਕੇ। ਸੋ ਆਪਾਂ ਉਹ ਖੱਡ ਵਿੱਚ ਤੁਸੀਂ ਦੇਖੋ ਮੱਖੀਆਂ ਆ ਰਹੀਆਂ ਨੇ, ਜਾ ਰਹੀਆਂ ਨੇ। ਇਹ ਸਭ ਕੁਦਰਤੀ ਮਾਹੌਲ ਕਰਕੇ ਹੋ ਰਿਹਾ, ਕਿਉਂਕਿ ਜਿੱਥੇ ਨੇਚਰ ਆ ਉੱਥੇ ਹੀ ਹੁੰਦੀਆਂ ਨੇ। ਤੇ ਹੁਣ ਆਪਾਂ ਜ਼ਿਆਦਾ ਨੇੜੇ ਨਹੀਂ ਜਾ ਸਕਦੇ, ਕਿਉਂਕਿ ਇਹਨਾਂ ਦਾ ਕੀ ਪਤਾ ਹਮਲਾ ਕਰ ਦੇਣ। ਪਰ ਉਹ ਦੇਖੋ ਵੀ, ਉਹ ਦੇਖੋ, ਤੇ ਇਸ ਤਰ੍ਹਾਂ ਦਾ ਸਿਲਸਿਲਾ ਚੱਲਦਾ ਰਹਿੰਦਾ। ਕਿਉਂਕਿ ਜੇ ਆਪਾਂ 60 ਡਿਗਰੀ ਦੀ ਸਪੀਡ ਤੋਂ ਤੇਜ਼ ਹੱਥ ਹਿਲਾਉਂਦੇ ਹਾਂ ਤਾਂ ਮਧੂਮੱਖੀ ਹਮਲਾ ਕਰਦੀ ਹੈ। ਜੇ ਤੁਸੀਂ ਹੌਲੀ ਸਪੀਡ 'ਤੇ ਹਮਲਾ ਕੇ ਦੇਖਦੇ ਹੋ, ਹਿਲਾਉਂਦੇ ਹੋ, ਤਾਂ ਇਹ ਹਮਲਾ ਨਹੀਂ ਕਰਦੀ। ਹੁਣ ਆਪਾਂ ਪਿੱਛੇ ਹਟ ਰਹੇ ਹਾਂ। ਸੋ ਇਹ ਮਾਹੌਲ ਆ ਜੀ ਇੱਥੇ ਰਹਿ ਰਹੀ ਹੈ, ਕਿਉਂਕਿ ਆਪਣੇ ਸਾਰਾ ਨੇਚਰ ਨੂੰ ਸਾਂਭਣ ਦੀ ਕੋਸ਼ਿਸ਼ ਕੀਤੀ ਗਈ ਆ। ਹੁਣ ਮੈਂ ਉੱਪਰੋਂ ਵੀ ਦਿਖਾਉਂਦਾ, ਦੇਖੋ ਇਸ ਤਰ੍ਹਾਂ ਦਾ ਆਪਣਾ ਸਿਸਟਮ ਆ ਜਿੱਥੇ ਮੈਂ ਬੈਠਿਆ ਸੀ ਵਿੱਚ ਵੜ ਕੇ। ਆਹ ਦੇਖੋ, ਇਹ ਝਿੰਗਾਂ ਨੇ ਸਾਰੀਆਂ, ਕਿਉਂਕਿ ਆਪਾਂ ਛੋਟੇ ਜੀਵਾਂ ਦਾ, ਜਿਹੜੀ ਮੈਂ ਧਰਤੀ 'ਚ ਲੰਘ ਰਿਹਾ ਹੇਠਾਂ ਮਲਚਿੰਗ ਆ, ਆਹ ਝਿੰਗਾਂ ਦੇ ਵਿੱਚੋਂ ਵੜ ਕੇ ਆਇਆ ਸੀ। ਤੇ ਪਹਿਲਾਂ ਆਪਾਂ ਤਾਂ ਦਿਖਾਇਆ ਸੀਗਾ ਵੀ ਆਪਣੇ ਦੂਜੀਆਂ ਮੱਖੀਆਂ ਵੀ ਨੇ, ਡੱਬੇ ਵਾਲੀਆਂ ਵੀ। ਡੂਮਣਾ ਮਖਿਆਲ ਪਹਿਲਾਂ ਲੱਗਦਾ ਸੀ, ਪਰ ਉਹ ਚੋਰੀ ਕਰਨ ਵਾਲੇ ਲੋਕ ਚੋ ਲੈਂਦੇ ਨੇ, ਫਿਰ ਮਧੂਮੱਖੀ ਬੜੀ ਪਰੇਸ਼ਾਨ ਹੁੰਦੀ ਆ। ਸੋ ਇਸ ਤਰ੍ਹਾਂ ਅੱਜ ਆਪ ਜੀ ਨਾਲ ਮਿੱਟੀ 'ਚ ਰਹਿਣ ਵਾਲੀ ਮੱਖੀਆਂ ਦੀ ਆਪਾਂ ਨੇ ਗੱਲਬਾਤ ਸਾਂਝੀ ਕੀਤੀ ਆ। ਹੁਣ ਮੈਂ ਝਿੰਗਾਂ 'ਚੋਂ ਬਾਹਰ ਆ ਗਿਆ। ਸੋ ਇਸ ਤਰ੍ਹਾਂ ਇਹ ਮੱਖੀਆਂ ਆਪਣੇ ਆਪ ਨੂੰ ਸੰਭਾਲ ਕੇ ਰੱਖਦੀਆਂ ਨੇ, ਮਤਲਬ ਉਹਨਾਂ ਥਾਵਾਂ 'ਤੇ ਰਹਿੰਦੀਆਂ ਨੇ ਜਿੱਥੇ ਇਨਸਾਨ ਦੀ ਪਹੁੰਚ ਔਖੀ ਹੋਵੇ। ਤੇ ਕੁਦਰਤੀ ਖੇਤੀ ਵਿੱਚ ਇਹ ਮਾਹੌਲ ਆਪਾਂ ਨੇ ਅਲੱਗ-ਅਲੱਗ ਥਾਵਾਂ 'ਤੇ ਬਣਾਇਆ ਹੋਇਆ, ਤੇ ਨੇਚਰ ਵੀ ਬਚੀ ਰਹੇ, ਜੀਵ ਜਗਤ ਵੀ ਬਚਿਆ ਰਹੇ। ਸਿਉਂਕ ਤੋਂ ਲੈ ਕੇ ਜੇ ਹਰੇਕ ਜੀਵ ਇਹਨਾਂ ਖੇਤਾਂ 'ਚ ਹੈ, ਬਿਰਮੀਆਂ ਨੇ, ਤਾਂ ਇਹ ਮਧੂਮੱਖੀਆਂ ਮਿੱਟੀ ਵਾਲੀਆਂ ਖੱਡੂ ਮੱਖੀਆਂ ਆਈਆਂ ਨੇ, ਕਿਉਂਕਿ ਮਧੂਮੱਖੀ ਆਪ ਤਾਂ ਘਰ ਬਣਾ ਨਹੀਂ ਸਕਦੀ। ਸੋ ਇਸ ਤਰ੍ਹਾਂ ਜੀਵ ਇਹਨਾਂ ਨੂੰ ਮਦਦ ਕਰਦੇ ਨੇ। ਸੋ ਇਹ ਸਾਰਾ ਕੁਛ ਕੁਦਰਤੀ ਖੇਤੀ 'ਚ ਹੋ ਰਿਹਾ। ਇਹ ਆਪਣਾ ਮਾਹੌਲ ਹੈ ਕੁਦਰਤੀ ਖੇਤੀ ਦਾ, ਤੇ ਸਾਰਾ ਮਤਲਬ ਨੇਚਰ ਨੂੰ ਸਾਂਭਣ ਦੀ ਕੋਸ਼ਿਸ਼ ਕੀਤੀ ਗਈ ਆ। ਆਹ ਦੇਖੋ ਉੱਪਰ ਵੀ ਇਸ ਤਰ੍ਹਾਂ ਬਿਲਕੁਲ ਜੰਗਲ ਦਾ ਮਾਹੌਲ ਬਣਾਇਆ ਹੋਇਆ ਆਪਾਂ ਨੇ, ਤਾਂ ਕਿ ਵਾਤਾਵਰਨ ਬਚੇ, ਕੁਦਰਤੀ ਖੇਤੀ ਬਚੇ, ਜੰਗਲੀ ਜੀਵ ਬਚਣ ਤੇ ਹਰੇਕ ਜੀਵ ਸੁਰੱਖਿਅਤ ਹੋਵੇ, ਉਹ ਕੁਦਰਤੀ ਖੇਤੀ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।